ਕੀ ਲਬਈ ਸਾਰਿਆਂ ਦਾ ਆਹ ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ ਰਿਹਾ ਅੱਜ ਟੂ ਦਾ ਪੁਆਇੰਟ ਗੱਲ ਕਰਦੇ ਆਂ ਫਰਸਟ ਆਫ ਦਾ ਲਾਈਕ ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਲਜੀਤ ਨਾ ਬੀਫ ਪਾਲ ਕੇ ਤੂੰ ਕੌਂਟਰੋਵਰਸੀ ਪਾ ਕੇ ਤੂੰ ਫੇਮ ਪਾਲਦਾ ਫੇਮ ਪਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ ਉਹਨੂੰ ਰੱਬ ਰੱਬ ਕਰਦੇ ਫਿਰਦੇ ਆ ਜਿਨ੍ਹਾਂ ਨੇ ਉਹ ਤੋਂ ਫੇਮ ਲੈਣੀ ਆ ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ ਉਹ ਅੱਡੀਆਂ ਚੱਟਦੇ ਫਿਰਦੇ ਉਹਦੀਆਂ ਵੱਡੇ ਵੱਡੇ ਬੈਲੀ ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਨਹੀਂ ਮਿਲਦੀ ਐ ਆਡੇ ਲਾ ਕੇ ਫੇਮ ਨਹੀਂ ਮਿਲਦੀ ਤੇ ਆਡੇ ਉਹੀ ਲਾਉਂਦੇ ਜਿੰਨਾਂ ਚ ਜਮੀਰਾ ਹੁੰਦੀਆਂ ਜਾਂ ਦਮ ਹੁੰਦੇ ਐ ਪਹਿਲੀ ਗੱਲ ਦੂਜੀ ਗੱਲ ਸਿੱਧਾ ਕਹਿਣਾ ਲੋਕੀ ਕਹਿੰਦੇ ਐ ਕਿ ਸੁਲਤਾਨ ਦਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਫੈਂਡ ਐਂ ਹਾਂ ਮੈਂ ਫੈਂਡ ਐਂ ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ ਐ ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਰੇ ਬਾਕੀ ਮਾਮਾ ਸਭ ਦੀਆਂ ਸਾਂਝੀਆਂ ਨੇ ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਮਾ ਦੀ ਇੱਜ਼ਤ ਕਰਨੀ ਨਹੀਂ ਆਉਂਦੀ ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ ਹੀ ਟਾਕਡ ਬਾਰੇ ਮਾਮਾ ਮਾਈਮਮ ਟੂ ਹਾ ਨਾ ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ ਦਿਲਜੀਤ ਉਹਦੇ ਚੁੱਪ ਸੀ ਦਿਲਜੀਤ ਨੂੰ ਕਲਾਊਡ ਚਾਹੀਦਾ ਹੁੰਦਾ ਸਭ ਤੋਂ ਵੱਡੀ ਬਿਚ ਦਿਲਜੀਤ ਦਿਲਜੀਤ ਦਸਾਂਚ ਇਜ਼ ਅ ਬਿਚ ਹੀ ਇਜ਼ ਨਾਟ ਅ ਮੈਨ ਐਨੀ ਮੋਰ ਪਤਾ ਨਹੀਂ ਲੂਮਿਨਾਟੀਆਂ ਦੇ ਰਿਚੂਅਲ ਚ ਉਹਦੇ ਨਾਲ ਕੀ ਕੀ ਹੋਇਆ ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨ ਖੁਦ ਸਰਚ ਕਰਿਓ ਕਿ ਜਦੋਂ ਲੂਮਿਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਤੋਂ ਕੀ ਮੰਗਦੇ ਹੁੰਦੇ ਰਲਜੀਤ ਨੂੰ ਤਾਂ ਪਤਾ ਹੋ ਸੁਲਾਲੀ ਨੂੰ ਤਾਂ ਪਤਾ ਹੋਊਗਾ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ ਜੇ ਏਡੇ ਹੀ ਪੰਜਾਬ ਸੀਗਾ ਨਾ ਖੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਰੇ ਹਜੇ ਵੀ ਵੀਡੀਓ ਲੈਟ ਤੇ ਪਈ ਹੈ ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ ਤੇ ਤੈਨੂੰ ਹਜੇ ਵੀ ਪਤਾ ਦੋਸ ਪੀਪਲ ਆਰ ਸਟਿਲ ਅਰਾਊਂਡ ਯੂ ਨੋ ਐਂਡ ਯੂ ਕੈਨ ਰੈਲ ਫਰਮ ਥੈਮ ਜੇ ਉਹ ਆਗੇ ਨਾ ਇਫ ਤੇ ਗੋਮ ਵੀ ਆਨ ਯਰ ਐਸ ਤੇ ਗੋਮ ਫੱਕ ਯੂ ਅਪ ਸੋ ਬੈਡਲੀ ਮੈਨ ਟਰਸਟ ਮੀ ਤੇਰੀ ਫੇਮ ਜੀ ਰਾਤੋ ਰਾਤ ਨਿਕਲ ਜਾਣੀ ਹੈ ਉਹ ਤੋਂ ਅਗਲੀ ਗੱਲ ਸ਼ੇਕ ਦਾ ਰੂਮ ਉਹਦੀ ਮੇਰੀ ਆ ਰੀਲਾਂ ਥੱਲੇ ਜਿੱਦੇ ਥੱਲੇ ਕਮੈਂਟ ਕਰਦੇ ਹੋ ਉਹ ਰੀਲ ਚੈੱਕ ਕਰੋ ਕਿ ਸ਼ੇਖ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਈ ਹੋਈ ਹੈ ਕੰਟਰੋਵਰਸੀ ਤੋਂ ਬਾਅਦ ਚ ਪਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਈ ਹੈ ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹਨ ਕਹਿਦਣ ਕਿ ਫੇਮ ਸੀਕ ਕਰਦਾ ਕਿ ਹੁਣ ਇਹਨੇ ਆਉਂਦਾ ਗਾਣਾ ਸੱਟਣਾ ਸਾਡੇ ਕੋਲ ਬਾਈ ਪੈਸੇ ਘਟਨੇ ਅਸੀਂ ਫੇਮ ਚ ਵੀ ਬਹੁਤ ਘਟਨਾ ਦਿਲਜੀਤ ਨਾਲ ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲ ਵੱਡੀ ਹੈ ਜ਼ਮੀਰ ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ 4 ਸਾਲ ਹੋ ਗਿਆ ਗੇਮ ਚ ਜੱਥੇ ਅੜਿਆ ਪੂਰਾ ਅੜਿਆ ਬਦਲਿਆ ਨਹੀਂ ਨਾ ਪਹਿਲਾਂ ਨਾ ਬਾਅਦ ਚ ਠੀਕ ਹੈ ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ ਜਦੋਂ ਕੱਲੂ ਤੁਹਾਡੇ ਆਪ ਦੇ ਜਵਾਕ ਪੱਗਾਂ ਬੰਨ ਕੇ ਕੰਨਾਂ 'ਚ ਨੱttੀਆਂ ਪਾਉਣਗੇ ਹੱਥਾਂ 'ਚ ਨੇਲ ਪੌਲਸ਼ਾ ਲਾਉਣਗੇ ਫਰਾਕਾਂ ਪਾ ਕੇ ਨਿਕਲਣਗੇ ਹਨਾ ਉਦੋਂ ਤੁਸੀਂ ਆਪ ਦੇ ਮੂੰਹ ਅੰਦਰ ਕੱਜੋਗੇ ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ ਉਦੋਂ ਤੁਸੀਂ ਆ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ ਹਾਂ ਚੀਜ਼ਾਂ ਹੈਗੀਆਂ ਨੇ ਜਾ ਕੇ ਕਾਲਿਆਂ ਤੋਂ ਪੁੱਛੋ ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ ਦੈਨ ਉਹਨਾਂ ਦੀ ਆਪ ਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ ਹੁਣ ਉਹ ਬੰਦੇ ਸਮਝ ਗਏ ਨੇ ਉਹ ਬੰਦੇ ਆਪ ਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ ਟੂਪਾਕ ਨੇ ਸੇਮ ਟਾਕ ਕੀਤੀ ਡਾਕਟਰ ਸਰਬੀ ਨੇ ਸੇਮ ਟਾਕ ਕੀਤੀ ਨੈਪਸੀ ਹਸਲ ਨੇ ਸੇਮ ਟਾਕ ਕੀਤੀ ਬੰਦੇ ਚੱਕੇ ਗਏ ਉੰਦੇ ਚੱਕ ਤੇ ਤੇ ਤੁਹਾਡੇ ਕੋਲ ਤੁਹਾਡੇ ਕੋਲ ਦੀਪ ਸਿੱਧੂ ਨਹੀਂ ਸਾਬਿਆ ਗਿਆ ਤੁਹਾਡੇ ਕੋਲ ਸਿੱਧੂ ਮੂਸੇ ਵਾਲਾ ਨਹੀਂ ਸਾਬਿਆ ਗਿਆ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲੈ ਸਾਡੀ ਕੌਮ ਨੂੰ ਸਾਨੂੰ ਸੂਰਮੇ ਚਾਹੀਦੇ ਆ ਤੁਹਾਡੇ ਕੋਲ ਸੂਰਮੇ ਸਾਬ ਨਹੀਂ ਹੁੰਦੇ ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਡਾ ਦਿਸ ਕਰਦੇ ਹੋ ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ ਫਿਰ ਤੁਸੀਂ ਕਹਿ ਲੱਜਣਾ ਸ਼ਹੀਦ ਦੀਪ ਸਿੱਧੂ ਜਦੋਂ ਬਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੋਕ ਦਾ ਫਿਰਦਾ ਸੀ ਆਪਣੇ ਬੰਦਿਆਂ ਤੋਂ ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੋਕ ਦਾ ਫਿਰਦਾ ਸੀਗਾ ਮੈਨੂੰ ਕੋਈ ਠੇਕਾ ਨਹੀਂ ਲਿਆ ਚਾਰ ਰਾਤਾਂ ਹੋ ਗਈਆਂ ਮੈਂ ਸੁੱਤਾ ਨਹੀਂ ਚੱਜਣਾ ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼ ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲੈ ਕੇ ਮੇਰੇ ਫੋਲੋਅਰ ਵਧਣੇ ਆ ਮੇਰੇ ਮੇਰੇ ਗਾਣੇ ਚੱਲਣ ਆਮ ਡੂਇੰਗ ਥਿਸ ਫॉर ਯੂ ਜਿਹੜੇ ਲੋਕ ਸੁੱਤੇ ਪਏ ਨਾ ਉਹਨਾਂ ਵਾਸਤੇ ਕਰ ਰਿਹਾ ਜਿਹੜੇ ਮੇਰੇ ਤੇ ਮੀਮਾ ਪਾ ਰਿਹਾ ਉਹ ਪਾ ਰਿਹਾ ਸੋਲਾਲੀ ਇਜ਼ ਅ ਨਾਨ ਪੰਜਾਬੀ ਸ਼ੀ ਕੈਨਟ ਐਕਸਪਲੇਨ ਵਟ ਪੰਜਾਬੀਜ਼ ਨੈਵਰ ਕੈਨ ਨੈਵਰ ਸਨਾਲੀ ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਹੈ ਤੇ ਦਿਲਜੀਤ ਐਡਾ ਹੀ ਹਮੈਤੀ ਆਣਾ ਤੇਰਾ ਆਪ ਦਾ ਜਨਮ ਦਿਲਜੀਤ 84 ਦਾ ਵਾ ਆਪਦੇ ਘਰਦਿਆਂ ਨੂੰ ਪੁੱਛ ਲਈਂ ਆਪਦੇ ਮਾਪਿਆਂ ਨੂੰ ਜਿੰਨਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਾਈਨ ਡਾਣਾ ਉਹਨਾਂ ਨੂੰ ਪੁੱਛ ਕੇ ਦੇਖੀ ਕਿ 84 ਚ ਕੀ ਹੋਇਆ ਸੀਗਾ ਮੈਨੂੰ ਮੇਰੇ ਮਾਪਿਆਂ ਨੂੰ ਦੱਸਿਆ ਸੀ ਮੈਂ ਉਦੋਂ ਸੀਗਾ ਨਹੀਂ ਸਟਿਲ ਮੈਨੂੰ ਉਹ ਪੇਨ ਪਤਾ ਤੇ ਮੈਨੂੰ ਕਹਿੰਨੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ ਸਰਚ ਕਰਕੇ ਦੇਖੋ ਕਿਸੇ ਲੈਵਲ ਨਾਲ ਸਾਈਨ ਨਹੀਂ YouTube ਤੇ ਸਾਰੀਆਂ ਵੀਡੀਓ ਪਈਆਂ ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਕਹਾਂ ਕੌਮ ਵਾਸਤੇ ਮੈਨੂੰ ਪਤਾ You want to support a bitch man support a bitch I don't like ਮੈਨੂੰ ਕੋਈ ਕੇਅਰ ਨਹੀਂ ਗਈ ਆਹ ਲਾਈਫ ਮੇਰਾ ਸਟ੍ਰੇਟਾ ਸੁਲਤਾਨ ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦੇ ਆਮ ਗੋਣਾ ਸੀ ਯੂ ਆਮ ਗੋਣਾ ਸੀ ਬ੍ਰੋ ਆਈ ਲਿਵ ਇਨ ਸਰੀ ਪੁਲ ਅਪ ਐਨੀ ਟਾਈਮ ਆਮ ਗੋਣਾ ਸੀ ਯੂ ਕੁਈ ਜਗੜਾ ਨਹੀਂ ਬਟਮ ਨਾ ਡਬਿਚ ਲਾਈਕ ਯੂ ਗਾਇਜ਼ ਮੈਂ ਮੈਂ ਪ੍ਰੀਟੈਂਡ ਨਹੀਂ ਕਰਦਾ ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ ਹੋਪ ਯੂ ਗੋ ਅੰਡਰਸਟੈਂਡ ਬਾਏ ਬਾਏ